ਯਾਰ ਮੁਸੀਬਤ ਵੱਡੀ ਨਹੀਂ ਹੁੰਦੀ, ਬੰਦੇ ਦਾ ਦਿਲ ਛੋਟਾ ਹੋ ਜਾਂਦਾ। ਆਹ ਸਾਡਾ ਰਿਸ਼ਤੇਦਾਰ ਆ ਯਾਰ ਬਾਈ ਕਰਮਾ, ਕਰਮਜੀਤ ਹੈ ਇਹਦਾ ਨਾਂ, ਪਿੰਡ ਅਰਦਾਸਪੁਰ ਹੈ, ਮੇਰੀ ਮੰਮੀ ਦੇ ਨਾਨਕੇ ਆ ਉੱਥੇ। ਮਤਲਬ ਆਪਾਂ ਅਸੀਂ ਆਪਾਂ ਕਹਿ ਸਕਦੇ ਵੀ ਚਸ਼ਮਦੀਦ ਆ, ਅਸੀਂ ਗਵਾਹ ਇਸ ਗੱਲ ਦੇ ਵੀ ਇੱਕ ਆਮ ਘਰ ਦਾ ਮੁੰਡਾ ਜਿਨ੍ਹਾਂ ਕੋਲ ਬਹੁਤ ਥੋੜ੍ਹੀਆਂ ਜਿਹੀਆਂ ਜ਼ਮੀਨਾਂ ਜਾਇਦਾਦਾਂ ਹੁੰਦੀਆਂ, ਤੈਨੂੰ ਪਤਾ ਆਪਣੇ ਕਿੱਲੇ ਦੋ ਕਿੱਲੇ ਚਾਰ ਕਿੱਲਿਆਂ ਵਾਲੇ ਕਿੰਨੇ ਕੁ ਉਹ ਕਰ ਸਕਦੇ ਹੁੰਦੇ ਆ, ਸਰਵਾਈਵ ਕਰ ਸਕਦੇ ਹੁੰਦੇ ਆ। ਤਿੰਨ ਭਾਈ, ਫਿਰ ਛੋਟੀ ਜ਼ਮੀਨ ਵਾਲੇ ਬੰਦੇ, ਫਿਰ ਉਦੋਂ ਉੱਪਰ ਪਰਮਾਤਮਾ ਨੇ ਮਾਰ ਪਾਈ ਹੈਂਡੀਕੈਪਟ ਆ। ਪਰ ਫਿਰ ਵੀ ਗੱਲ ਇਉਂ ਆ ਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਮੁਸੀਬਤਾਂ ਨਹੀਂ ਵੱਡੀਆਂ ਹੁੰਦੀਆਂ, ਅਸਲ ਦੇ ਵਿੱਚ ਬੰਦੇ ਦਾ ਦਿਲ ਛੋਟਾ ਹੋ ਜਾਂਦਾ। ਇਹ ਬੰਦਾ ਵੱਡੇ ਦਿਲ ਨਾਲ ਚੱਲਿਆ ਆਪਣੇ ਦਮ ਤੇ ਯਾਰ, ਕੋਈ ਕਿਸੇ ਦੀ ਮਦਦ ਨਹੀਂ, ਕੋਈ ਕਿਸੇ ਅੱਗੇ ਹੱਥ ਨਹੀਂ ਅੱਡਿਆ, ਕੁਛ ਨਹੀਂ, ਬਸ ਆਪਣੀ ਮਿਹਨਤ ਕੀਤੀ। ਮਿਹਨਤ ਕਰਕੇ ਆ ਦੇਖਣ ਨੂੰ ਬੰਦੇ ਨੂੰ ਲੱਗੂਗਾ ਵੀ ਚਾਰ ਗੱਡੀਆਂ ਨੇ, ਚਾਰ ਗੱਡੀਆਂ ਨਹੀਂ ਯਾਰ, ਇਹ ਸਲਤਨਤ ਖੜੀ ਕੀਤੀ ਆ ਬੰਦੇ ਨੇ। ਤੇ ਇਸ ਵਕਤ ਐ ਇੰਨਾ ਦਮ ਰੱਖਦਾ ਕਰਮਾ ਕਿ ਬੰਦਾ ਦਿੱਲੀ ਏਅਰਪੋਰਟ ਤੇ ਉੱਤਰ ਕੇ ਕਵੇ ਕਿ ਬਾਈ ਟੈਚੀ ਮੈਂ ਉਡੀਕੀ ਜਾਂਦਾ ਤੇ ਮੈਨੂੰ ਏਅਰਪੋਰਟ ਤੇ ਗੱਡੀ ਚਾਹੀਦੀ ਹੈ, ਤੇ ਕਰਮਾ ਉਹਨੂੰ ਪੰਦਰਾਂ ਮਿੰਟਾਂ ਤੋਂ ਅੰਦਰ ਅੰਦਰ ਗੇਟ ਤੋਂ ਬਾਹਰ ਆਉਣ ਤੋਂ ਪਹਿਲਾਂ ਪਹਿਲਾਂ ਉਸ ਬੰਦੇ ਨੂੰ ਗੱਡੀ ਦੇ ਦਿੰਦਾ। ਇੰਨੀ ਮਤਲਬ ਕਹਿਣ ਤੋਂ ਭਾਵ ਨੈਟਵਰਕ ਬਣ ਗਿਆ, ਇੰਨਾ ਕੁ ਦਮਖਮ ਰੱਖਦਾ ਤੇ ਵਧੀਆ ਗੱਡੀਆਂ ਰੱਖਦਾ। ਐਵੇਂ ਹੀ ਆ ਨਾ ਕਰਮੇ, ਕਿਤੇ ਮੈਂ ਜ਼ਿਆਦਾ ਤਾਂ ਨਹੀਂ ਗਾਂਹ ਤਾਂ ਲੰਘ ਗਿਆ ਗੱਲ, ਕਹਾਂ ਜੇ ਪਿੱਛੇ ਰਹਿ ਗਈ।
ਨਹੀਂ ਬਾਈ ਜੀ, ਐਵੇਂ ਨਹੀਂ, ਐਵੇਂ ਹੀ ਹੈ ਜੀ। ਵੀ ਮੈਂ ਵੀ ਇੱਕ ਗੱਲ ਤੁਹਾਨੂੰ ਦੱਸਣੀ ਚਾਹਣਾ ਹਨਾ, ਵੀ ਜਦੋਂ ਆਪਾਂ ਕੋਈ ਚੀਜ਼ ਮਿੱਥ ਲਈਏ ਵੀ ਆਪਾਂ ਕੰਮ ਕਰਨਾ ਕੋਈ, ਜਿਵੇਂ ਮੈਂ ਮੈਂ ਸੋਚਦਾ ਮੈਂ ਸਾਈਕਲ ਵੀ ਨਹੀਂ ਚਲਾ ਸਕਦਾ ਸੀ ਬਾਈ, ਪਰ ਮੈਂ ਪਰਮਾਤਮਾ ਦੀ ਕਿਰਪਾ ਦੇ ਨਾਲ ਮੈਂ ਗੱਡੀ ਦਿੱਲੀ ਆਪ ਵੀ ਲੈ ਕੇ ਜਾਂਦਾ, ਆਪ ਵੀ ਜਾਈਦਾ।
ਹਾਂ ਹਾਂ ਹੂੰ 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 ਹੂੰ
ਵੀ ਆਪਾਂ ਹਿੰਮਤ ਰੱਖੀ ਦੀ ਆ, ਹੈਂਡੀਕੈਪ ਹੋਣਾ ਮੇਰੇ ਲਈ ਕੋਈ ਮਾਇਨੇ ਨਹੀਂ ਰੱਖਦਾ ਹੈਗਾ।
ਹੂੰ
ਆਪਾਂ ਹਿੰਮਤ ਨਾਲ ਚੱਲੀਦਾ ਪੂਰਾ ਫੁੱਲ। ਤੇ ਗੱਡੀ ਜਦੋਂ ਬੰਦੇ ਨੇ ਕਹਿਤਾ, ਅੱਜ ਸਵੇਰੇ ਬੰਦਾ ਏਅਰਪੋਰਟ ਤੇ ਉਤਰਿਆ ਸੀ ਬਾਈ, ਦਸ ਮਿੰਟ ਪਹਿਲਾਂ ਹੀ ਫੋਨ ਆਇਆ ਮੈਨੂੰ, ਕਹਿੰਦਾ ਮੇਰੇ ਡੈਡੀ ਬਿਮਾਰ ਆ, ਕਹਿੰਦਾ ਯਾਰ ਵੀ ਗੱਡੀ ਚਾਹੀਦੀ।
ਸ਼ੁਕਰ ਹੈ। ਹੂੰ ਵੀ ਮੈਨੂੰ ਐਮਰਜੈਂਸੀ ਆਉਣਾ ਪੈ ਗਿਆ।
ਹਾਂ, ਮੈਂ ਕਿਹਾ ਵੀਰੇ ਦਸ ਮਿੰਟ ਠਹਿਰ।
ਹੂੰ ਹੂੰ
ਮੋਗੇ ਮੁੰਡਾ ਖੜਾ ਸੀਗਾ ਅਵਤਾਰ, ਮੈਂ ਉਹਨੂੰ ਫੋਨ ਕੀਤਾ, ਮੈਂ ਬਾਈ ਕਿੱਥੇ ਗੱਡੀ ਹੈਗੀ ਆ ਕੋਈ?
ਹੂੰ
ਕਹਿੰਦਾ ਬਾਈ ਮੈਂ ਇੱਥੇ ਏਅਰਪੋਰਟ ਹੀ ਆ। ਮੈਂ ਬਾਈ ਬੰਦਾ ਚੱਕ ਲਿਆ ਜਾ ਕੇ।
ਹੂੰ
ਆਪਾਂ ਬੰਦੇ ਨੂੰ ਬਾਹਰ ਨਿਕਲ ਨਹੀਂ ਦਿੱਤਾ, ਉਹਦੀ ਗੱਡੀ ਆ ਗਈ ਤੇ ਬੰਦਾ ਆਪਾਂ ਚੱਕ ਲੈਂਦਾ।
ਇਹ ਪਿਕ ਐਂਡ ਡ੍ਰੌਪ ਦਾ ਕੰਮ ਕਰਦਾ। ਹੁਣ ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਬਹੁਤ ਬੰਦੇ ਕਮੈਂਟ ਕਰਦੇ ਹੁੰਦੇ ਆ ਜਾਂ ਗੱਲ ਮੈਨੂੰ ਫੋਨ ਤੇ ਵੀ ਗੱਲ ਕਰਦੇ ਹੁੰਦੇ ਆ, ਕਹਿੰਦੇ ਆ ਵੀ ਜਿਹੜੇ ਪਿਕ ਐਂਡ ਡ੍ਰੌਪ ਆ ਇਹਦੇ ਨੇ ਟੈਕਸੀਆਂ ਦਾ ਕੰਮ ਖਰਾਬ ਕਰ ਦੇਣਾ। ਅਸਲ ਦੇ ਵਿੱਚ ਟੈਕਸੀਆਂ ਦਾ ਕੰਮ ਬਚਾਉਣਾ ਹੀ ਇਹਨਾਂ ਨੇ ਆ, ਨਹੀਂ ਟੈਕਸੀਆਂ ਦਾ ਕੰਮ ਵੈਸੇ ਹੀ ਬੰਦ ਹੈ। ਹਰੇਕ ਬੰਦੇ ਦੇ ਘਰੇ ਤਿੰਨ ਤਿੰਨ ਗੱਡੀਆਂ ਖੜੀਆਂ ਬਾਈ, ਹਰੇਕ ਬੰਦਾ ਸੋਚਦਾ ਟੈਕਸੀ ਵਾਲੇ ਨੂੰ ਪੰਦਰਾਂ ਹਜ਼ਾਰ ਬਾਰਾਂ ਹਜ਼ਾਰ ਦੇਣ ਨਾਲੋਂ ਆਪਦੀ ਗੱਡੀ ਲੈ ਜਾਂਦੇ ਆ, ਪਰ ਇਹ ਘਰ ਦੀ ਗੱਡੀ ਨਾਲੋਂ ਸਸਤੀ ਪੈਂਦੀ ਆ, ਇਹਨੇ ਬਚਾਉਣੀ ਹੈ ਟੈਕਸੀ।
ਇੱਕ ਗੱਲ ਹੋ ਇੱਕ ਗੱਲ ਹੋਰ ਵੀ ਆ ਬਾਈ, ਇੱਕ ਗੱਲ ਹੋਰ ਵੀ ਆ ਬਾਈ ਇੱਥੇ, ਜੇ ਅਸੀਂ ਪੰਜਾਬ ਵਾਲੇ ਨਹੀਂ ਪਿਕ ਐਂਡ ਡਰੋਪ ਦਾ ਕੰਮ ਕਰਦੇ ਹੈਗੇ ਤਾਂ ਦਿੱਲੀ ਵਾਲੇ ਆਉਂਦੇ ਆ ਬਾਈ, ਕਾਲੀਆਂ ਗੱਡੀਆਂ ਯੈਲੋ ਪਲੇਟਾਂ ਵਾਲੀਆਂ, ਉਹ ਆ ਕੇ ਨੇ ਤਾਂ ਰੇਟ ਪੰਜਾਬ ਵਾਲਿਆਂ ਤੋਂ ਪੂਰਾ ਫੁੱਲ ਲੈਂਦੇ ਆ ਉਹ।
ਹਾਂ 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 ਹਾਂ
ਜਿੱਥੇ ਅਸੀਂ ਪਚਵੰਜਾ ਸੌ ਰੁਪਈਆ ਲੈਣਾ ਗਾ, ਉਹ ਪਝੱਤਰ ਪਝੱਤਰ ਸੌ ਅੱਠ ਅੱਠ ਹਜ਼ਾਰ ਰੁਪਈਆ ਲੈ ਕੇ ਜਾਂਦੇ ਆ।
ਹੂੰ ਹੂੰ
ਉੱਥੋਂ ਕਹਿ ਕੇ ਲੈ ਕੇ ਆਉਂਦੇ ਆ ਵੀ ਇੱਥੋਂ ਸਾਡੀ ਵਾਪਸੀ ਹੈ ਨਹੀਂ ਗੀ। ਜੇ ਪੰਜਾਬ ਵਾਲੇ ਨਹੀਂ ਕਰਦੇ ਤਾਂ ਬਾਹਰ ਵਾਲੇ ਕਰਦੇ ਆ।
ਹੂੰ ਹਾਂ
ਹਰਿਆਣੇ ਵਾਲੀਆਂ, ਯੂਪੀ ਵਾਲੀਆਂ ਗੱਡੀਆਂ ਵਾਧੂ ਆਉਂਦੀਆਂ ਨੇ, ਫਿਰ ਸਾਨੂੰ ਕੀ ਹੋਇਆ ਕਰਨ ਨੂੰ ਆਪਾਂ ਵੀ ਕਰ ਸਕਦੇ ਹਾਂ। ਵੱਡੀ ਗੱਲ ਇਹ ਆ ਵੀ ਸਰਵਿਸ ਤੇ ਸੇਵਾ ਜਿਹੜੀ ਆ ਮਤਲਬ ਕਿ ਜਦੋਂ ਆਪਾਂ ਦਿੰਦੇ ਉਹ ਵਧੀਆ ਹੋਣੀ ਚਾਹੀਦੀ ਆ।
ਵਧੀਆ ਹੋਣੀ ਚਾਹੀਦੀ ਹੈ।
ਆਪਾਂ ਨੂੰ ਜਿਵੇਂ ਹੁਣ ਕਹਿ ਦਿੰਦੇ ਆ ਵੀ ਯਾਰ ਪਿਕ ਐਂਡ ਡਰੋਪ ਵਾਲਿਆਂ ਦਾ ਕੀ ਭਰੋਸਾ, ਕੌਣ ਡਰਾਈਵਰ ਹੋਊ ਕੌਣ ਨਹੀਂ ਹੋਊਗਾ। ਸਾਡੇ ਕੋਲ ਜਦੋਂ ਅਸੀਂ ਗੱਡੀ ਕਿਸੇ ਵੀ ਮਿੱਤਰ ਦੀ ਗਰੁੱਪ ਦੇ ਵਿੱਚੋਂ ਲਾਉਣੀ ਆ, ਪਹਿਲਾਂ ਉਹਦੀ ਡਿਟੇਲ ਆਉਂਦੀ ਆ ਗੱਡੀ ਦੀ, ਗੱਡੀ ਨੰਬਰ ਆਉਂਦਾ, ਡਰਾਈਵਰ ਦਾ ਨੰਬਰ ਆਉਂਦਾ, ਲਾਇਸੈਂਸ ਆਉਂਦਾ, ਗੱਡੀ ਦੀ ਫੋਟੋ ਹੁੰਦੀ ਆ।
ਹੂੰ ਹੂੰ ਹੂੰ
ਅਸੀਂ ਪਹਿਲਾਂ ਉਹ ਮੰਗਵਾਉਂਦੇ ਆ। ਫਿਰ ਸਾਡੀ ਜਿਹੜੇ ਬੰਦੇ ਨੇ ਡਿਊਟੀ ਚੱਕੀ ਆ, ਜਿਹੜੇ ਬੰਦੇ ਨੇ ਸਵਾਰੀ ਚੱਕੀ ਆ, ਉਹਦੀ ਜ਼ਿੰਮੇਵਾਰੀ ਬਣਦੀ ਆ।
ਹੂੰ ਹੂੰ
ਉਹਨੇ ਦੱਸਣਾ ਵੀ ਬਾਈ ਵੀ ਕਿੱਥੇ ਪਹੁੰਚ ਗਿਆ ਬੰਦਾ, ਕਿੱਥੇ ਨਹੀਂ, ਕਿੰਨੇ ਪੈਸੇ ਦੇਣੇ ਆ ਕਿੰਨੇ ਨਹੀਂ। ਜਿੰਨਾ ਟਾਈਮ ਸਵਾਰੀ ਘਰੇ ਨਹੀਂ ਪਹੁੰਚਦੀ, ਉਹਨਾਂ ਟਾਈਮ ਉਹ ਬੰਦਾ ਟੈਨਸ਼ਨ ਦੇ ਵਿੱਚ ਰਹਿੰਦਾ ਵੀ ਸਵਾਰੀ ਘਰੇ ਪਹੁੰਚਣੀ ਚਾਹੀਦੀ ਹੈ।
ਨਹੀਂ ਨਹੀਂ, ਜ਼ਿੰਮੇਵਾਰੀ ਆ, ਰੈਪੂਟੇਸ਼ਨ ਆ, ਇੱਜ਼ਤ ਦਾ ਸਵਾਲ ਹੋ ਜਾਂਦਾ ਯਾਰ, ਕੋਈ ਵੀ ਕੰਮ ਆ, ਰੋਜੀ ਰੋਟੀ ਦਾ ਸਵਾਲ ਹੋ ਜਾਂਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ
ਇੰਨੀ ਗੱਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ, ਭਾਂਡੇ ਬੋਰੀ ਚ ਪਵਾ ਦਿੰਦੀ ਹੈ ਬੰਦੇ ਦੇ।
ਬਿਲਕੁਲ ਜੀ, ਬਿਲਕੁਲ।
ਹੈਂ, ਤੇ ਮੈਂ ਨਾ ਇੱਕ ਗੱਲ ਮੈਂ ਸੱਚੀ ਕਹਿਣੀ ਚਾਹੁੰਦਾ ਕਿ ਜੇ ਬਚਾਉਣਾ ਕੰਮ ਟੈਕਸੀਆਂ ਦਾ ਤਾਂ ਇਹ ਪੈਕ ਐਂਡ ਡਰੋਪ ਨਹੀਂ ਬਚਾਇਆ ਹੋਇਆ। ਜੇ ਨਹੀਂ ਕਰਨਗੇ, ਮੰਨ ਲਓ ਸਿੱਧੀ ਸਵਾਰੀ, ਬਾਈ ਹਰੇਕ ਬੰਦਾ ਸਿਆਣਾ ਹੋ ਗਿਆ, ਹਰੇਕ ਦੇ ਘਰੇ ਅੱਜ ਚੌਵੀ ਚੱਲਦਾ, ਵੀਹ ਵੀਹ ਮਾਡਲ ਗੱਡੀਆਂ ਲੋਕਾਂ ਦੇ ਹਰੇਕ ਦੇ ਘਰੇ ਖੜੀਆਂ, ਹਰੇਕ ਦੇ ਘਰੇ ਖੜੀਆਂ।
ਹਾਂਜੀ ਬਾਈ, ਖੜੀਆਂ ਨੇ।
ਤੇ ਇਹ ਗੱਡੀ ਆ ਇੱਕ ਜਿਹੜੀ ਘਰ ਦੀ ਗੱਡੀ ਨਾਲੋਂ ਸਸਤੀ ਪੈਂਦੀ ਆ, ਆਪਦੇ ਘਰ ਦੀ ਗੱਡੀ ਨਾਲੋਂ ਸਸਤੀ ਪੈਂਦੀ ਆ।
ਬਿਲਕੁਲ ਜੀ।
ਮੈਂ ਜਿੰਨੇ ਵਾਰ ਵੀ, ਤੁਸੀਂ ਇਹ ਦੇਖੋ ਯਾਰ, ਇਹ ਦੇਖੋ ਪੈਕ ਐਂਡ ਡਰੋਪ ਵਾਲਿਆਂ ਦਾ ਫਾਇਦਾ ਹੁੰਦਾ ਕਿ ਨਹੀਂ ਹੁੰਦਾ। ਮੈਂ ਜਿੰਨੇ ਵਾਰ ਵੀ ਦਿੱਲੀ ਗਿਆ, ਪਹਿਲਾਂ ਮੈਂ ਆਪਦੀ ਗੱਡੀ ਲੈ ਕੇ ਜਾਂਦਾ ਸੀ।
ਹਾਂਜੀ ਹਾਂਜੀ
ਮੈਂ ਆਪਦੀ ਗੱਡੀ, ਮੈਨੂੰ ਐਸੇ ਤੇਲ ਆ ਟੋਲ ਆ, ਮੈਨੂੰ ਤੇਲ ਤੇ ਟੋਲ ਨਾਲੋਂ ਸਸਤੀ ਪੈਂਦੀ ਆ ਇੱਕ ਪਾਸੇ ਵਾਲੀ ਗੱਡੀ ਦਿੱਲੀ ਵਾਲੀ।
ਹਾਂਜੀ।
ਜੇ ਮੈਂ ਦੋ ਦਿਨ ਲਾ ਕੇ ਆਉਣੇ ਹੁੰਦੇ ਆ, ਤਿੰਨ ਦਿਨ ਲਾ ਕੇ ਆਉਣੇ ਹੁੰਦੇ ਆ, ਮੈਂ ਕਿਤੇ ਬਾਹਰ ਜਾਣਾ ਜਾਂ ਕਿਤੇ ਵੀ ਆ, ਮੈਂ ਜਿੰਨੇ ਵਾਰੀ ਵੀ ਦਿੱਲੀ ਗਿਆ ਮੈਂ ਹਮੇਸ਼ਾ ਆਹ ਹੀ ਗੱਡੀ ਲੈ ਕੇ ਗਿਆ। ਦਿੱਲੀਓਂ ਇੱਕ ਮਿੱਤਰ ਦੀ ਗੱਡੀ ਲੈ ਕੇ ਆਉਣੀ ਸੀ, ਅਸੀਂ ਮੁੱਲ ਲਈ ਸੀ ਗੱਡੀ।
ਅੱਛਾ ਜੀ।
ਇੱਧਰੋਂ ਅਸੀਂ ਢਿੱਲੋਂ ਵਾਲੀ ਗੱਡੀ ਆਖੀ, ਉਹਦੇ ਗਏ ਤੇ ਜਾ ਕੇ ਉਤਰੇ, ਉੱਧਰੋਂ ਗੱਡੀ ਲੈ ਕੇ ਮੁੜੇ। ਤੇ ਜੇ ਹੁਣ ਮੰਨ ਲਓ ਆਪਦੀ ਗੱਡੀ ਲੈ ਕੇ ਜਾਂਦੇ, ਨਾਲੇ ਤਾਂ ਉਦੋਂ ਤੇਲ ਮਚਾਉਂਦੇ, ਨਾਲੇ ਉਹਦਾ ਆਪਾਂ ਟੋਲ ਦਿੰਦੇ, ਨਾਲੇ ਚਲਾਨ ਦਾ ਖਤਰਾ, ਠੀਕ ਆ, ਉਧਰੋਂ ਫਿਰ ਇਕੱਲੇ ਇਕੱਲੇ ਆਉਂਦੇ।
ਹਾਂਜੀ, ਬਿਲਕੁਲ।
ਕਿੱਥੇ ਇੱਧਰੋਂ ਗੱਡੀ 'ਚ ਬਹਿ ਕੇ ਗਏ, ਉਧਰੋਂ ਜਿਹੜੀ ਗੱਡੀ ਲਿਆਉਣੀ ਸੀ ਉਹ 'ਚ ਬਹਿ ਕੇ ਆਏ ਤੇ ਇਕੱਠੇ ਆਏ, ਸਫ਼ਰ ਦਾ ਆਨੰਦ ਆਇਆ, ਹਨਾ।
ਆਪਦੀ ਲੈ ਕੇ ਆਏ। ਠੀਕ,
ਮੈਂ ਮਤਲਬ ਯਾਰ ਕੁੱਲ ਮਿਲਾ ਕੇ ਤੁਹਾਡੇ ਵਾਲਾ ਕੰਮ ਆ ਜਿਹੜਾ, ਉਹ ਘਰ ਦੀ ਗੱਡੀ ਨੂੰ ਘਰੇ ਖੜਾਉਣ ਵਾਸਤੇ ਮਜਬੂਰ ਕਰਦਾ ਬੰਦੇ ਨੂੰ, ਹੈਂ।
ਬਿਲਕੁਲ
ਤੇ ਜਿੰਨਾ ਚਿਰ ਲੋਕਾਂ ਦੀਆਂ ਘਰ ਦੀਆਂ ਗੱਡੀਆਂ ਨਹੀਂ ਘਰੇ ਖੜਨਗੀਆਂ, ਉਨਾ ਚਿਰ ਬਾਈ ਟੈਕਸੀ ਨੇ ਬਚਣਾ ਨਹੀਂਗਾ। ਹਰੇਕ ਬੰਦੇ ਦੇ ਘਰੇ ਗੱਡੀ ਆ, ਹਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਤੇ ਇੱਕ ਮੈਨੂੰ ਹੋਰ ਦੱਸ, ਇੱਕ ਇਹ ਦਿੱਲੀਓਂ ਹੀ ਇਕੱਲਾ ਜਾਂਦੇ ਆ?
ਨਹੀਂ ਜੀ, ਪੂਰੇ ਭਾਰਤ ਦੇ ਵਿੱਚ ਜਿੱਥੇ ਮਰਜ਼ੀ ਸਾਰੇ ਕਿਤੇ ਸਰਵਿਸ ਆ।
ਹੂੰ ਪੂਰੇ ਭਾਰਤ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਜਿੱਥੇ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਸਪੌਟ ਬਣੇ ਹੋਏ ਆ ਵੀ ਜਿੱਥੇ ਟੂਰਿਸਟ ਸਪੌਟ, ਹਨਾ, ਪੂਰੇ ਭਾਰਤ 'ਚ ਟੂਰਿਸਟ ਸਪੌਟ ਵੀ ਮੰਨ ਲਓ ਜੈਪੁਰ ਜੋਧਪੁਰ ਜਾਂਦੇ ਆ ਲੋਕ, ਹਰਿਦੁਆਰ ਜਾਂਦੇ ਆ ਲੋਕ, ਮਨਾਲੀ ਜਾਂਦੇ ਆ ਲੋਕ, ਜੰਮੂ ਕਸ਼ਮੀਰ ਲੋਕ ਜਾਂਦੇ ਆ, ਜਿੱਥੇ ਵੀ ਹੈਗੇ ਆ ਪਬਲਿਕ ਸਪੋਟ ਬਣੇ ਆ, ਹਨਾ
ਹਾਂਜੀ, ਜਿੱਥੇ ਮਰਜ਼ੀ। ਹਾਂ, ਟੂਰਿਸਟ ਸਪੋਟ ਜਿੱਥੇ। ਹਾਂਜੀ, ਬਿਲਕੁਲ। ਹਾਂਜੀ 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 ਹਾਂਜੀ, ਪਬਲਿਕ ਸਪੋਰਟ। ਉੱਦਾਂ ਵੀ ਜਿੱਦਾਂ ਮਤਲਬ ਕਿ ਕਈ ਵਾਰੀ ਫੈਮਲੀਆਂ ਹੁੰਦੀਆਂ ਨੇ ਹਨਾ, ਕਿਸੇ ਨੇ ਜਾਣਾ, ਕਿਸੇ ਦੀ ਬਦਲੀ ਹੋ ਗਈ, ਟਰਾਂਸਫਰ ਹੋ ਗਈ, ਅਤੇ ਉਹ ਲੈ ਕੇ ਜਾਂਦੇ ਆ, ਅਸੀਂ ਛੱਡ ਕੇ ਆਉਣੇ ਆ।
ਜੀ। ਜੀ
ਵੀ ਜਿੱਥੇ ਵੀ ਕਹਿ ਤਾ ਵੀ ਛੱਡ ਕੇ ਆਉਣਾ।
ਠੀਕ। ਕੌਨਫੀਡੈਂਸ ਹੀ ਆ ਵੈਸੇ। ਮੈਨੂੰ ਤੁਹਾਡੀ ਗੱਲ ਸੁਣ ਕੇ ਨਹੀਂ ਲੱਗਦਾ ਹੁੰਦਾ ਵੀ ਯਾਰ ਅੱਛਾ ਐਂ ਕਰ ਦੇਣਗੇ, ਪਰ ਜਦੋਂ ਅਸੀਂ ਕਰ ਦਿੰਦੇ ਹਾਂ ਉਦੋਂ ਯਕੀਨ ਹੁੰਦਾ ਵੀ ਹਾਂ ਯਾਰ ਇਹ ਕਰ ਦਿੰਦੇ ਆ।
ਹਾਂਜੀ
ਸਹੀ ਗੱਲ ਆ। ਮੈਂ ਮੈਨੂੰ ਬਹੁਤ ਵਾਰੀ ਇਹ ਤੁਹਾਡੇ ਮਹਿਕਮੇ ਵਾਲੇ ਬੰਦੇ ਮੈਨੂੰ ਕਹਿ ਦਿੰਦੇ ਆ, ਮੈਨੂੰ ਐਂ ਲੱਗਦਾ ਹੁੰਦਾ ਵੀ ਯਾਰ ਸ਼ਾਇਦ ਨਾ ਪਤਾ ਨਹੀਂ ਇਹ ਊਈਂ ਕਹਿ ਦਿੰਦੇ ਆ, ਪਰ ਜਦੋਂ ਨਾ ਕਿਤੇ ਕਹੀ ਦਾ ਫੋਨ ਕਰਕੇ ਵੀ ਬਾਈ ਫਲਾਨਾ ਬੰਦਾ ਫਲਾਨੇ ਥਾਂ ਛੱਡ ਕੇ ਆਉਣਾ, ਜਦੋਂ ਫਿਰ ਛੱਡ ਆਉਂਦੇ ਆ ਉਹ ਫਿਰ ਸਵਾਦ ਆਉਂਦਾ ਵੀ ਹਾਂ ਯਾਰ ਤਾਂ ਕਰ ਦਿੰਦੇ ਆ।
ਹਾਂਜੀ, ਇੱਦਾਂ ਵੀਰ ਪਿਕ ਡਰੋਪ ਦਾ ਕੰਮ ਆ ਹੁਣ, ਇਹ ਜੂਏ ਦੀ ਤਰ੍ਹਾਂ ਹੁੰਦੇ ਆ ਕੰਮ।
ਹੂੰ ਹੂੰ
ਹੁਣ ਕਈ ਵਾਰੀ ਤਾਂ ਜਾਂਦੇ ਸਾਰੀ ਗੱਡੀ ਵਾਪਸ ਮੁੜ ਆਉਂਦੀ ਆ।
ਹੂੰ ਕਈ
ਮਿਹਨਤ ਆ ਇਹ, ਜਿਵੇਂ ਹੁਣ ਮੁੰਡੇ ਜਾਂਦੇ ਆ ਇਹ ਹਨਾ, ਦੋ ਦੋ ਦਿਨ ਵੀ ਖੜ੍ਹਨਾ ਪੈ ਸਕਦਾ, ਦਿੱਲੀ ਖੜ੍ਹਨਾ ਪੈ ਸਕਦਾ।
ਹੂੰ ਦਿੱਲੀ ਖੜਨਾ ਪਿਆ। ਹੂੰ
ਹੁਣ ਉਹ ਜਿਹੜਾ ਬੰਦਾ ਦੋ ਦੋ ਦਿਨ ਖੜ੍ਹ ਕੇ ਆਉਂਦਾ ਹਨਾ, ਉਹਦੀ ਮਿਹਨਤ ਹੁੰਦੀ ਹੈ ਯਾਰ, ਗੱਡੀ ਦੇ ਵਿੱਚ ਹੀ ਪੈਣਾ, ਬੈਠਣਾ, ਖਾਣਾ ਵੀ, ਮਤਲਬ ਕਿ ਵੀ ਅਸੀਂ ਜਿਹੜਾ ਪੰਜਾਬ ਵਾਲੇ ਢਾਬੇ ਆ ਇੱਥੇ ਤਾਂ ਫ੍ਰੀ ਮਿਲ ਜਾਂਦਾ ਪੰਜਾਬ ਤੋਂ ਦਿੱਲੀ ਤੱਕ, ਉਹ ਤੋਂ ਬਾਅਦ ਤਾਂ ਫਿਰ ਖਰਚੇ ਪੈਣ ਲੱਗ ਜਾਂਦੇ ਆ ਬੰਦੇ ਨੂੰ ਹੈ ਨਾ।
ਹੂੰ ਰੋਟੀ। ਹੂੰ ਹੂੰ ਹੂੰ
ਵੀ ਮਿਹਨਤ ਆ ਜਿੰਨੀ ਕੁ, ਮਤਲਬ ਕਿ ਜਿੰਨੀ ਕੁ ਕਰੂਗਾ ਬੰਦਾ ਉਨਾ ਹੀ ਨਿਖਰੂਗਾ ਇਹਦੇ 'ਚ, ਜਿੰਨੀ ਕਰੂਗਾ ਉਨਾ ਹੀ ਨਿਖਰੂਗਾ।
ਉਹਨੇ ਨਹੀਂ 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 ਬਾਕੀ ਮਾਲਕ ਦੀ ਤੇਰੇ ਤੇ ਦਇਆ ਸੋਹਣਿਆ, ਤੂੰ ਬਹੁਤ ਮਿਹਨਤ ਨਾਲ ਨਿਖਰਿਆ।
Thank you.
ਠੀਕ ਆ। ਇਹ ਇਹ ਕਿੰਨੀ ਕਿੱਡਾ ਤੇਰਾ ਪੰਜਾਬ 'ਚ ਇਸ ਵਕਤ ਨੈਟਵਰਕ ਬਣ ਗਿਆ, ਕਿੰਨੀਆਂ ਗੱਡੀਆਂ ਤੇਰੀਆਂ ਆਪਦੀਆਂ ਹੋ ਗਈਆਂ, ਕਿੱਡੀਆਂ ਸੋਹਣੀਆਂ ਸੋਹਣੀਆਂ ਨਵੀਆਂ ਨਵੀਆਂ ਗੱਡੀਆਂ। ਆਹ ਖੜੀ ਆ ਦੂਜੀ ਉਹ ਆਰਟਿਕਾ ਖੜੀ ਆ, ਆਹ ਕੀਆ ਖੜੀ ਆ, ਹਨਾ, ਆਹ ਸਵਿਫਟ ਡਿਜ਼ਾਇਰ ਆ।
ਆਰਟੀਗਾ ਜੀ ਕੀ ਆ? ਹਾਂਜੀ, ਇਹ ਸਵਿਫਟ ਡਿਜ਼ਾਇਰ ਨੇ ਜੀ,
ਤੇ ਗੱਡੀਆਂ ਸੱਤ ਸੀਟਡ ਪੰਜ ਸੀਟਡ ਸਾਰੀਆਂ ਮਿਲ ਜਾਂਦੀਆਂ, ਸਾਰੀਆਂ ਮਿਲ ਜਾਂਦੀਆਂ।
ਸਾਰੀਆਂ ਨੇ ਜੀ, ਸਾਰੀਆਂ ਮਿਲਦੀਆਂ, ਟੈਂਪੂ ਟਰੈਵਲਰ ਤੱਕ ਵੀ ਅਵੇਲੇਬਲ ਆ।
ਹਾਂ, ਟੈਂਪੂ ਟਰੈਵਲ ਤੱਕ ਵੀ ਅਵੇਲੇਬਲ ਆ, ਵੀ ਜੇ ਉਹ ਵੀ ਇੱਕ ਪਾਸੇ ਵਾਲਾ ਵੀ ਹੈਗਾ ਟੈਂਪੂ ਟਰੈਵਲ, ਕਿ ਟੈਂਪੂ ਟਰੈਵਲ ਦੋਵਾਂ ਪਾਸਿਆਂ ਵਾਲਾ?
ਹਾਂਜੀ, ਟੈਂਪੂ ਟਰੈਵਲ ਦਾ ਤਾਂ ਆਲਮੋਸਟ ਦੋਨੇ ਪਾਸੇ ਦਾ ਹੀ ਖਰਚਾ ਚੱਲਦਾ, ਉਹਨੂੰ ਚਾਹੇ ਇੱਕ ਪਾਸਾ ਕਹਿ ਲਓ ਚਾਹੇ ਦੋਨੇ ਕਹਿ ਲਓ।
ਹਾਂ ਟੈਂਪ ਹੂੰ ਠੀਕ
ਉਹਦੇ ਵਿੱਚ ਜਿਵੇਂ ਹੁਣ ਮੰਨ ਲਓ ਵੀ ਯਾਰ ਵੀ ਫੈਮਿਲੀ ਦੇ ਵਿੱਚੋਂ ਪੰਜ ਸੱਤ ਜਣਿਆਂ ਨੇ ਜਾਣਾ ਹੁੰਦਾ, ਦੋ ਤਿੰਨ ਜਾਣੇ ਤਾਂ ਫਿਰ ਨਾਲ ਜਾਂਦੇ ਹੀ ਆ, ਉਹ ਫਿਰ ਉਹ ਮੁੜੇ ਆਉਂਦੇ ਆ, ਫਿਰ ਜਾ ਕੇ ਨਾ ਤਾਂ ਗੇੜਾ ਗੂੜਾ ਦਿੱਤਾ ਜਾਂਦਾ ਬਹਾਨੇ ਨਾਲ, ਕਿਉਂਕਿ ਆਪਣੇ ਪਿੰਡਾਂ ਵਾਲਿਆਂ ਨੂੰ ਹੁੰਦਾ ਵੀ ਯਾਰ ਵੀ ਪਹਿਲੀ ਵਾਰੀ ਜਾਣਾ ਜਿਹਨੇ ਹਨਾ।
ਹੂੰ ਮੁੜਦੇ ਆ। ਹੂੰ ਹੂੰ ਜਹਾਜ਼ ਜੂਝ ਵੀ ਦੇਖਣੇ ਹੁੰਦੇ ਪਿੰਡਾਂ ਵਾਲਿਆਂ ਨੇ,
ਹਾਂਜੀ ਹਾਂਜੀ, ਐਂ ਤਾਂ ਫਿਰ ਹੁੰਦਾ ਹੀ ਆ। ਇੱਕ ਜਿਹੜਾ ਮੁਰਥਲ ਵਾਲੇ ਢਾਬੇ ਆ ਉਹਨਾਂ ਦਾ ਸਵਾਦ ਵੀ ਬੰਦਾ ਚੱਖਦਾ।
ਉਹ ਸਵਾਦ ਪੁੱਤ ਦੇ ਪਰੌਠੇ ਫਿਰ ਦੋ ਤਿੰਨ ਦਿਨ ਢਕਾਰ ਆਉਂਦੇ ਰਹਿੰਦੇ, ਉਹ ਵੀ ਦੇਖਣੇ ਆ।
ਹਾਂਜੀ ਹਾਂਜੀ,
ਸਹੀ ਗੱਲ ਹੈ, ਉਹ ਵੀ ਦੇਖਣੇ ਹੁੰਦੇ, ਇਹ ਗੱਲ ਪੱਕੀ ਆ।
ਬਿਲਕੁਲ,
ਤੇ ਉਹ ਟੈਂਪੂ ਟਰੈਵਲ ਵੀ ਬਾਈ ਹੁਣਾਂ ਕੋਲ ਮਿਲ ਜਾਂਦੇ। ਮਤਲਬ ਯਾਰ ਗੱਡੀ ਤਾਂ ਯਾਰ ਕਰਮਾ ਮਤਲਬ ਜ਼ਬਾਨ ਦਾ ਨਾਂ, ਕਰਮਾ ਮਤਲਬ ਮਿਹਨਤ ਦਾ ਨਾਂ, ਕਰਮਾ ਮਤਲਬ ਤਰੱਕੀ ਦਾ ਨਾਂ, ਕਰਮਾ ਸਾਡੀ ਇੱਜ਼ਤ ਦਾ ਨਾਂ।
Thank you.
ਬਹੁਤ ਭਰਾ ਸਾਡਾ ਬਹੁਤ ਮਿਹਨਤੀ ਆ, ਆਨੰਦ ਆਉਂਦਾ, ਸਵਾਦ ਆਉਂਦਾ ਬਾਈ ਹੁਣਾਂ ਨੂੰ ਤਰੱਕੀ ਕਰਦੇ ਦੇਖ ਕੇ। ਤੇ ਅਸੀਂ ਇੱਕ ਦੂਜੇ ਦੀ ਤਰੱਕੀ ਦੇ ਚਸ਼ਮਦੀਦ ਹਾਂ ਕਿ ਦੋਨੇ ਤਕਰੀਬਨ ਇਕੱਠੇ ਜਿਹੇ ਉੱਠੇ ਆ ਪੰਜਾਂ ਸੱਤਾਂ ਕੁ ਸਾਲਾਂ ਦੇ ਵਿੱਚ, ਤੇ ਤਕਰੀਬਨ ਪੰਜਾਂ ਸੱਤਾਂ ਕੁ ਸਾਲਾਂ ਦੇ ਵਿੱਚ ਵਧੀਆ ਰੋਟੀ ਖਾ ਰਹੇ ਆ, ਆਨੰਦ ਆ ਰਿਹਾ ਰੋਟੀ ਖਾਣ ਵੇਲੇ, ਘਰੇ ਬੈਠ ਕੇ ਰੋਟੀ ਖਾਣ ਦਾ ਆਨੰਦ ਆ ਰਿਹਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਲੈ ਵੀ ਸੱਜਣੋ, ਜੇ ਕਿਸੇ ਵੀ ਸੱਜਣ ਨੂੰ ਲੋੜ ਹੋਵੇ ਗੱਡੀ ਦੀ, ਬੋਲੋ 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 ਜੀ।
ਇੱਕ ਗੱਲ ਬਈ ਮੈਂ ਇੱਥੇ ਹੋਰ ਕਹਿਣਾ ਚਾਹੁੰਦਾ, ਜਿਵੇਂ ਤੁਸੀਂ ਆਏ ਹੋ ਹਨਾ, ਮਾਣ ਰੱਖਿਆ, ਮੈਂ ਤੁਹਾਨੂੰ ਫੋਨ ਕੀਤਾ, ਮੈਂ ਤੁਹਾਡਾ ਬਹੁਤ ਜ਼ਿਆਦਾ ਰਿਣੀ ਆ, ਕਿਉਂਕਿ sukhjinder_lopon ਕੋਈ ਮਾੜੀ ਮੋਟੀ ਚੀਜ਼ ਤਾਂ ਰਹੀ ਨਹੀਂ ਹੁਣ ਸਾਡੇ ਲਈ।
ਜੀ ਜੀ।
ਜਿਵੇਂ ਆਪਾਂ ਕਹੀਏ ਵੀ ਮੇਰੇ ਡੈਡੀ ਹੋਣਾ ਲਈ, ਬਹਾਦਰ ਹੋਣਾ ਲਈ sukhjinder_lopon ਬੱਚਾ ਹੋ ਸਕਦਾ ਹਨਾ, ਮੇਰੇ ਲਈ ਤਾਂ ਮਤਲਬ ਕਿ ਵੀ ਜਦੋਂ ਤੋਂ ਮੈਂ ਦੇਖਿਆ ਹਨਾ ਵੀ ਬਹੁਤ ਵੱਡਾ ਸਟਾਰ ਆ ਬਾਈ ਹਨਾ।
ਹੂੰ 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 ਆਪਾਂ ਹਾਣੀ ਜਿਹੀ ਆ ਬਸ, ਤੂੰ ਮੇਥੋਂ ਛੋਟਾ ਹੋਵੇਂਗਾ ਥੋੜਾ ਜਿਹਾ।
ਹਾਣੀ ਜੀ ਆ, ਹਾਂਜੀ ਹਾਂਜੀ।
ਹਾਂ।
ਬਸ ਜਾਣੀ ਦੀ ਤੁਸੀਂ ਵੀ ਜਦੋਂ ਉਦੋਂ ਬਾਅਦ ਚ ਸਰਵਾਈਵ ਕੀਤਾ ਥੋੜ੍ਹੇ ਟਾਈਮ ਬਾਅਦ ਆ ਸੱਤਾਂ ਕੁ ਸਾਲਾਂ ਦੇ ਵਿੱਚ ਮੈਨੂੰ ਲੱਗਦਾ ਵੀ ਗਰੋਥ ਅਪ ਹੋਣ ਲੱਗਿਆ ਹਨਾ।
ਹੂੰ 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 ਹੂੰ
ਇਵੇਂ ਜਿਵੇਂ ਮੇਰੇ ਦੋਸਤ ਆ ਅਮਨਦੀਪ ਹੋਣੀ ਖੜੇ ਆ, ਮਿੱਤਰ ਨੇ ਹਨਾ, ਜਦੋਂ ਵੀ ਇਹਨਾਂ ਨੂੰ ਮਤਲਬ ਕਿ ਵੀ ਗੱਲ ਕਹੀ ਆ ਵੀ ਮਨਦੀਪ ਮੈਂ ਨਹੀਂ ਵੀ ਅਵੇਲੇਬਲ ਹੁੰਦਾ, ਕਈ ਵਾਰੀ ਹੁੰਦਾ ਵੀ ਸਾਰੇ ਥਾਂ 'ਤੇ ਆਪਾਂ ਨਹੀਂ ਹੈਗੇ, ਸਾਰੇ ਥਾਂ 'ਤੇ ਆਪਣੀਆਂ ਗੱਡੀਆਂ ਵੀ ਨਹੀਂ ਹੋ ਸਕਦੀਆਂ ਹਨਾ।
ਹੂੰ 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 ਨਹੀਂ ਹੋ ਸਕਦੀਆਂ।
ਫਿਰ ਉਹ ਉੱਥੇ ਆਉਂਦਾ ਆਪਣੇ ਯਾਰਾਂ ਦੋਸਤਾਂ ਦਾ ਸਵਾਲ, ਫਿਰ ਆਪਾਂ ਇਹਨਾਂ ਨੂੰ ਮਿੱਤਰਾਂ ਨੂੰ ਫੋਨ ਕਰੀਦਾ ਵੀ ਮਿੱਤਰ ਵੀ ਗੱਡੀ ਕਿੱਥੇ ਖੜੀ ਆ ਤੇਰੀ, ਗੱਡੀ ਦਾ ਹੱਲ ਕਰ, ਬੰਦਾ ਖੜਾ ਚੱਕ ਕੇ ਲੈ ਕੇ ਆਉਣਾ।
ਹੂੰ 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 ਹੂੰ
ਇਵੇਂ ਜਿਵੇਂ ਜਿਹੜਾ ਮੈਂ ਕੰਮ ਖੜਾ ਕੀਤਾ ਬਾਈ ਹਨਾ, ਮੈਂ ਜਮਾਂ ਬਿਲਕੁਲ ਜ਼ੀਰੋ ਤੋਂ ਚੱਕਿਆ ਕੰਮ।
ਹੂੰ ਵਾਹ।
ਇੱਕ ਮੇਰਾ ਮਿੱਤਰ ਆ, ਟਰਾਂਸਪੋਰਟਰ ਆ ਉਹ, ਉਹਨੇ ਮਤਲਬ ਕਿ ਵੀ ਜਿਵੇਂ ਤੂੰ ਆ ਕੇ ਐਂ ਪਿੱਠ 'ਤੇ ਥਾਪੜਾ ਦਿੱਤਾ ਹਨਾ, ਉਵੇਂ ਹੀ ਉਹ ਬੰਦੇ ਨੇ ਮੈਨੂੰ ਥਾਪੜਾ ਦਿੱਤਾ।
ਹੂੰ ਹੂੰ
ਮੈਨੂੰ ਕਹਿੰਦਾ ਤੂੰ ਕੰਮ ਕਰਨ ਵਾਲਾ ਬੰਦਾ, ਕੰਮ ਕਰ, ਕਹਿੰਦਾ ਤੇਰੇ ਪਿੱਛੇ ਤੈਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਆ, ਤੈਨੂੰ ਕਿਸੇ ਚੀਜ਼ ਦੀ ਲੋੜ ਆ, ਕਹਿੰਦਾ ਮੈਂ ਬੈਠਾ, ਮੈਂ ਕਰਕੇ ਦੂੰਗਾ।
ਹੂੰ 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 ਹੂੰ
ਬਾਈ ਮੈਂ ਇੱਕ ਗੱਡੀ ਤੋਂ ਕੰਮ ਸਟਾਰਟ ਕੀਤਾ ਸੀਗਾ, ਪਰਮਾਤਮਾ ਦੀ ਕਿਰਪਾ ਨਾਲ ਵਧਾਉਂਦਾ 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 ਅੱਜ ਬਹੁਤ ਕਿਰਪਾ ਮਾਲਕ ਦੀ।
ਹੂੰ ਸ਼ੁਕਰ ਆ ਯਾਰ, ਜਿੱਥੇ ਕਿਤੇ ਰਿਸ਼ਤੇਦਾਰੀ 'ਚ ਜਾ ਕੇ ਖੜਦੇ ਆ, ਨਵੀਂ ਗੱਡੀ ਕੋਲੇ ਹੁੰਦੀ ਆ, ਸਾਨੂੰ ਵੀ ਆਨੰਦ ਆਉਂਦਾ ਵੀ ਸਾਡਾ ਰਿਸ਼ਤੇਦਾਰ ਆਇਆ, ਜਿਹਨੇ ਜੇ ਸੱਚੀ ਅੱਜ ਇਹ ਦਿਲ ਛੱਡ ਲੈਂਦਾ ਤਾਂ ਸ਼ਾਇਦ ਟਰਾਈਸਾਈਕਲ ਤੇ ਪਿੰਡ ਦੇ ਵਿੱਚ ਤੁਰਿਆ ਫਿਰਦਾ ਹੁੰਦਾ, ਤੇ ਜੇ ਅੱਜ ਦਿਲ ਰੱਖਿਆ ਤਾਂ ਮਾਲਕ ਦੀ ਕਿਰਪਾ ਨਾਲ ਜਹਾਜ਼ਾਂ ਵਰਗੀਆਂ ਗੱਡੀਆਂ ਲਈ ਫਿਰਦਾ, ਜਹਾਜ਼ਾਂ ਵਰਗੀਆਂ।
ਹਾਂ ਹਾਂ ਬਿਲਕੁਲ ਬਿਲਕੁਲ
ਮਤਲਬ ਕਹਿਣ ਤੋਂ ਭਾਵ ਇਹ ਆ ਵੀ ਯਾਰ ਮੈਂ ਪਹਿਲਾਂ ਵੀ ਇਹ ਗੱਲ ਸ਼ੁਰੂ 'ਚ ਵੀ ਕਿਹਾ ਕਿ ਮੁਸੀਬਤ ਨਹੀਂ ਵੱਡੀ ਹੁੰਦੀ, ਬਹੁਤ ਵਾਰ ਸਾਡਾ ਦਿਲ ਛੋਟਾ ਹੋ ਜਾਂਦਾ।
ਬਿਲਕੁਲ
ਠੀਕ ਹੈ ਕਿ ਨਹੀਂ? ਦੁਨੀਆ ਤੇ ਮੈਂ ਇੱਕ ਹੀ ਗੱਲ ਜਾਣਦਾ, ਜਿਹਨੇ ਸਮਾਂ ਪੂਜਿਆ ਉਹਦਾ ਸਮਾਂ ਆਇਆ,
ਬਿਲਕੁਲ ਜੀ,
ਜਿਹਨੇ ਵਕਤ ਪੂਜਿਆ ਉਹਦਾ ਵਕਤ ਆਇਆ। ਜਿਹੜਾ ਬੰਦਾ ਵਕਤ ਦੀ ਕਦਰ ਨਹੀਂ ਕਰਦਾ, ਵਕਤ ਤੇ ਨਹੀਂ ਪਹੁੰਚ ਸਕਦਾ, ਵਕਤ ਉਹਦੇ ਕੋਲੇ ਵੀ ਨਹੀਂ ਪਹੁੰਚਦਾ ਸੱਜਣੋ।
ਬਿਲਕੁਲ
ਤਾਂ ਇਹ ਸੱਜਣਾ ਕੋਲੇ ਵਕਤ ਪਹੁੰਚਿਆ ਤਾਂ ਇਹਨਾਂ ਨੇ ਵਕਤ ਦੀ ਕਦਰ ਕੀਤੀ ਆ। ਵਕਤ ਦੀ ਕਦਰ ਕਰਦੇ ਆ ਤਾਂ ਫਿਰ ਵਕਤ ਪਿਆ ਵਾ ਨਿਕਲ ਵੀ ਜਾਂਦਾ ਸੱਜਣੋ।
ਬਿਲਕੁਲ ਜੀ।
ਬਾਈ ਨਾਲ ਤੁਸੀਂ ਸੰਪਰਕ ਕਰਨਾ ਹੀ ਕਰਨਾ, ਤੁਹਾਡਾ ਨੰਬਰ ਤੁਹਾਡੀ ਸਕਰੀਨ ਤੇ ਆ ਰਿਹਾ। ਜਿੱਥੇ ਵੀ ਤੁਸੀਂ ਬਾਹਰੋਂ ਆਉਣਾ ਜਾਂ ਜਾਣਾ, ਟਿਕਟ ਭੇਜੋ, ਤੁਹਾਡਾ ਮਸਲਾ ਹੱਲ, ਤੁਹਾਡੀ ਟੈਨਸ਼ਨ ਖਤਮ, ਇਹਦੀ ਟੈਨਸ਼ਨ ਸ਼ੁਰੂ। ਜਿਉਂਦੇ ਰਹੋ।
Thank you ਜੀ।